ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ Thread creation ਤੋਂ। ਹਾਂਜੀ, ਆਪਾਂ ਨਾ ਅੱਜ ਆਹ ਵਾਲੇ ਸੂਟ ਰੈਡੀ ਕੀਤੇ ਨੇਗੇ, ਤੁਹਾਨੂੰ ਦਿਖਾ ਰਹੇ ਹਾਂਗੇ। ਆਹ ਵਾਲੇ ਸੂਟ ਰੈਡੀ ਕੀਤੇ ਨੇਗੇ, ਤੁਸੀਂ ਵੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਇਹ ਡਿਜ਼ਾਈਨ ਚੱਲ ਰਿਹਾ ਅੱਜ ਕੱਲ੍ਹ। ਇਹ ਡਿਜ਼ਾਈਨ ਬਹੁਤ ਸੋਹਣਾ ਬਣਦਾ ਗਾ। ਇਹ ਨਾ ਆਪਾਂ ਕੈਮਰਿਕ ਕਾਟਨ ਦੇ ਸਟੱਫ ਦੇ ਉੱਪਰ ਸੂਟ ਰੈਡੀ ਕੀਤਾ ਗਾ, ਤੁਸੀਂ ਵੇਖ ਸਕਦੇ ਹੋ। ਜਿਵੇਂ ਆਹ ਵਾਲਾ ਇਹਦਾ ਫਰੰਟ ਗਾ, ਆਹ ਇਹਦਾ ਘੇਰਾ ਬਣਿਆ ਹੋਇਆ ਹੈਗਾ ਤੇ ਆਹ ਇਹਦੇ ਉੱਪਰ ਪੈਨਲ ਜਾ ਰਹੇ ਨੇਗੇ, ਇਹ ਉੱਪਰ ਤੱਕ ਪੈਨਲ ਜਾਂਦੇ ਨੇਗੇ। ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਤੇ ਆਪਾਂ ਲਾਈਟ ਜਿਹੇ ਸ਼ੇਡ ਦਾ ਪਾਊਡਰ ਬਲੂ ਕਲਰ ਦਾ ਸੂਟ ਹੈਗਾ ਤੇ ਇਹਦੇ ਤੇ ਆਪਾਂ ਆਫ ਵਾਈਟ ਕਲਰ ਲਗਾਇਆ ਹੈਗਾ। ਵੇਖੋ ਤੁਸੀਂ, ਆਹ ਵਾਲਾ ਡਿਜ਼ਾਈਨ ਹੈਗਾ ਇਹ।
ਆਖੇ ਮੈਨੂੰ ਤੇਰੀਆਂ ਕਬੂਲ ਮਨ ਮਾਨੀਆਂ ਨਿਸ਼ਾਨੀਆਂ ਫੜਾਈ ਜਾਵੇ।
ਆਹ ਡਿਜ਼ਾਈਨ ਆ, ਇਹ ਵਾਲਾ ਡਿਜ਼ਾਈਨ ਹੈਗਾ ਤੇ ਇਸ ਤਰ੍ਹਾਂ ਹੀ ਇਹਦੀ ਆਪਾਂ ਬਾਜੂ ਤੇ ਵਰਕ ਕੀਤਾ ਗਾ, ਤੁਸੀਂ ਵੇਖ ਸਕਦੇ ਹੋ। ਆਹ ਵਾਲੀ ਇਹਦੀ ਬਾਜੂ ਬਣੀ ਹੋਈ ਆ, ਬਾਜੂ ਤੇ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਇਸ ਤਰ੍ਹਾਂ ਹੀ ਇਹਦੀ ਬਾਟਮ ਤੇ ਵਰਕ ਹੈਗਾ। ਇਹਦੇ ਨਾਲ ਆਪਾਂ ਵਾਈਟ ਕਲਰ ਦੀ ਬਾਟਮ ਲਗਾਈ ਹੈਗੀ, ਬਾਟਮ ਤੇ ਵੀ ਵਰਕ ਕੀਤਾ ਹੋਇਆ ਹੈਗਾ। ਆਹ ਵਾਲਾ ਵਰਕ ਹੈ ਜਿਹੜਾ ਇਹਦਾ, ਇਹਦੀ ਬਾਟਮ ਤੇ ਹੋਇਆ ਹੈਗਾ, ਤੁਸੀਂ ਵੇਖ ਸਕਦੇ ਹੋ। ਤੇ ਇਸ ਦੇ ਨਾਲ ਹੀ ਆਪਾਂ ਇਹਦਾ ਦੁਪੱਟਾ ਰੈਡੀ ਕੀਤਾ ਗਾ। ਇਹਦਾ ਆਪਾਂ ਦੁਪੱਟਾ ਵੀ ਰੈਡੀ ਕੀਤਾ ਗਾ, ਤੁਸੀਂ ਵੇਖ ਸਕਦੇ ਹੋ। ਦੁਪੱਟੇ ਤੇ ਆਪਾਂ ਲੇਸ ਲਾ ਕੇ ਪੂਰੀ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੋਇਆ ਇਹਦੇ ਨਾਲ ਦਾ ਹੀ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ। ਤੇ ਇਹਦੇ ਨਾਲ ਇਹਦੇ ਵਿੱਚ ਆਪਾਂ ਤਿੰਨ ਚਾਰ ਕਲਰ ਰੈਡੀ ਕੀਤੇ ਨੇਗੇ। ਇੱਕ ਆਪਾਂ ਕੀਤਾ ਇਹਦੇ ਵਿੱਚ ਪਿੰਕ ਕਲਰ ਸੂਟ ਰੈਡੀ। ਇਹ ਆਪਾਂ ਇਹਦੇ 'ਚ ਬੇਬੀ ਪਿੰਕ ਕਲਰ ਰੈਡੀ ਕੀਤਾ ਗਾ। ਇਹ ਵੀ ਆਪਾਂ ਕਸਟਮਰ ਦੀ ਔਨ ਡਿਮਾਂਡ ਦੇ ਉੱਪਰ ਹੀ ਰੈਡੀ ਕੀਤਾ ਗਾ। ਮੰਨ ਲਓ ਜਿਵੇਂ ਉਹ ਦੂਸਰੇ ਕਸਟਮਰ ਨੇ ਵਾਈਟ ਬਾਟਮ ਲਗਵਾਈ ਹੈ, ਇਹਨਾਂ ਨੇ ਆਪਣਾ ਆਲ ਓਵਰ ਸੂਟ ਹੀ ਇਸ ਤਰ੍ਹਾਂ ਰਖਵਾਇਆ ਹੈਗਾ। ਆਹ ਇਹਦਾ ਫਰੰਟ, ਆਹ ਇਹਦਾ ਘੇਰਾ, ਆਹ ਇਹਦਾ ਘੇਰਾ ਬਣਿਆ ਹੋਇਆ ਤੇ ਆਹ ਉੱਪਰ ਇਹਦੇ ਪੈਨਲ ਜਾਂਦੇ ਨੇਗੇ ਤੇ ਉਵੇਂ ਹੀ ਇਹਦੀ ਬਾਜੂ ਤੇ ਵਰਕ ਹੋਇਆ ਵਾ ਤੇ ਨਾਲ ਆਪਾਂ ਇਹਦੇ ਦੁਪੱਟਾ ਰੈਡੀ ਕੀਤਾ ਇਹਦਾ। ਆਹ ਵਾਲਾ ਇਹਦਾ ਦੁਪੱਟਾ ਰੈਡੀ ਕੀਤਾ ਹੋਇਆ, ਲੇਸ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਲੈਸ ਦੀ, ਡਬਲ ਡਾਈ ਦੀ ਆਪਾਂ ਲੇਸ ਲਗਾ ਕੇ ਤੇ ਫਿਨਿਸ਼ਿੰਗ ਦਿੱਤੀ ਹੋਈ ਹੈ ਲੇਸ ਦੀ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ ਇਹ ਵੀ। ਤੇ ਇਹਦੇ ਵਿੱਚ ਹੀ ਆਪਾਂ ਇੱਕ ਮਸਟਰਡ ਕਲਰ ਦਾ ਸੂਟ ਰੈਡੀ ਕੀਤਾ ਗਾ। ਮਸਟਰਡ ਕਲਰ ਤੇ ਵੀ ਇਹੀ ਵਰਕ ਹੋਇਆ ਹੋਇਆ ਹੈਗਾ। ਇਹਦਾ ਕੀ ਤੇ ਆਹ ਵਾਲੇ ਇਹਦੇ ਪੈਨਲ ਜਾਂਦੇ ਆ ਉੱਪਰ ਨੂੰ, ਹਨਾ। ਤੇ ਆਹ ਵਾਲੀ ਇਹਦੀ ਬਾਟਮ ਆ ਗਈ। ਇਸ ਕਸਟਮਰ ਨੇ ਆਪਣੀ ਬਾਟਮ ਸੇਮ ਕਲਰ ਦੀ ਲਗਵਾਈ, ਇਹਨਾਂ ਨੇ ਵੀ ਵਾਈਟ ਕਲਰ ਦੀ ਬਾਟਮ ਨਹੀਂ ਲਗਵਾਈ, ਆਲ ਓਵਰ ਸੂਟ ਹੀ ਇਸ ਤਰ੍ਹਾਂ ਹੀ ਰਖਵਾਇਆ ਹੈਗਾ।
ਤੇ ਇਹਦੇ ਨਾਲ ਵੀ ਆਪਾਂ ਇਹਨਾਂ ਦਾ ਦੁਪੱਟਾ ਰੈਡੀ ਕੀਤਾ ਟਾਈ ਐਂਡ ਡਾਈ ਦਾ, ਪਿਓਰ ਸ਼ਫੋਨ ਦਾ ਦੁਪੱਟਾ ਗਾ। ਬਾਕੀ ਹਜੇ ਆਪਾਂ ਥੋੜ੍ਹੀ ਇਹਦੀ ਫਿਨਿਸ਼ਿੰਗ ਜੀ ਕਰਨੀ ਹੈਗੀ। ਤੁਸੀਂ ਚੈੱਕ ਕਰ ਸਕਦੇ ਹੋ, ਡਾਈ ਡਾਈ ਹੋਇਆ ਵਾ ਸੂਟ ਹੈਗਾ ਤੇ ਨਾਲ ਹੀ ਆਪਾਂ ਇਹਦੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਇਹਦੇ ਵਿੱਚ ਆਪਾਂ ਤਿੰਨ ਚਾਰ ਸੂਟ ਰੈਡੀ ਕੀਤੇ ਨੇਗੇ। ਇੱਕ ਇਹਦੇ ਵਿੱਚ ਆਪਾਂ ਕੀਤਾ ਗਾ ਲਾਈਟ ਪੀਚ ਕਲਰ ਦਾ ਸੂਟ, ਉਹਦੇ ਆਪਾਂ ਹਜੇ ਧਾਗੇ ਵਗੈਰਾ ਕੱਟਣੇ ਨੇਗੇ। ਜਿਵੇਂ ਦੇਖ ਸਕਦੇ ਹੋ ਤੁਸੀਂ, ਇੱਕ ਆਪਾਂ ਇਹ ਵਾਲਾ ਕਲਰ, ਬਿਲਕੁਲ ਲਾਈਟ ਸ਼ੇਡ ਦਾ ਕਲਰ ਆ ਜਿਹੜਾ, ਉਹ ਰੈਡੀ ਕੀਤਾ। ਇਹ ਇੱਕ ਆਹ ਵਾਲਾ ਕਲਰ ਰੈਡੀ ਕੀਤਾ ਆਪਾਂ। ਇਹਦਾ ਵੀ ਆਪਾਂ ਆਲ ਓਵਰ ਸੂਟ ਹੀ ਬਣਾਇਆ ਹੈਗਾ। ਇਹ ਵੀ ਸੂਟ ਬਹੁਤ ਸੋਹਣਾ। ਇਹਦੇ ਆਪਾਂ ਹਜੇ ਧਾਗੇ ਕੱਟ ਕੇ ਇਹਦੀ ਫਿਨਿਸ਼ਿੰਗ ਵਗੈਰਾ ਦੇਣੀ ਆ। ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਵੀ ਸੂਟ ਰੈਡੀ ਕਰਵਾਉਣਾ ਤਾਂ ਸਾਥੋਂ ਕਰਵਾ ਸਕਦੇ ਹੋ। ਜਿਵੇਂ ਤੁਸੀਂ ਦੇਖੋ ਨਾ ਵੀ ਇਹ ਆਹ ਵਾਲੇ ਸੂਟ ਨੇਗੇ ਜਿਹੜੇ ਆਪਾਂ ਇਹ ਬਰਬਰੀ ਚੈੱਕ ਦੇ ਉੱਪਰ ਕੀਤੇ ਨੇਗੇ ਰੈਡੀ। ਜਿਹੜਾ ਤੁਹਾਨੂੰ ਫਸਟ ਪਾਊਡਰ ਬਲੂ ਸੂਟ ਦਿਖਾਇਆ ਸੀਗਾ, ਉਹ ਆਪਾਂ ਕੀਤਾ ਗਾ ਕੈਮਰਿਕ ਕਾਟਨ ਦੀ। ਤੇ ਆਹ ਵਾਲੇ ਇਹਨਾਂ ਦੇ ਦੁਪੱਟੇ ਨਾਲ ਪਿਓਰ ਸ਼ਫੋਨ ਦੇ ਤਿਆਰ ਕੀਤੇ ਨੇਗੇ, ਨਾਲ ਲੇਸ ਲਾ ਕੇ ਫਿਨਿਸ਼ਿੰਗ ਦਿੱਤੀ ਹੈ ਦੁਪੱਟਿਆਂ ਨੂੰ। ਟਾਈ ਡਾਈ ਦੇ ਦੁਪੱਟੇ ਨੇਗੇ, ਤੁਸੀਂ ਵੇਖ ਸਕਦੇ ਹੋ। ਤੁਸੀਂ ਵੀ ਇਸ ਤਰ੍ਹਾਂ ਦੇ ਕੋਈ ਵੀ ਸੂਟ ਸਾਥੋਂ ਰੈਡੀ ਕਰਵਾ ਸਕਦੇ ਹੋ। ਇੱਕ ਜੀ ਆਪਾਂ ਇਹ ਵਾਲੇ ਸੂਟ ਰੈਡੀ ਕੀਤੇ ਨੇਗੇ, ਇਹ ਆਪਾਂ ਕੀਤੇ ਨੇਗੇ ਕੈਮਰਿਕ ਕਾਟਨ ਦੇ ਉੱਪਰ ਸੂਟ ਰੈਡੀ। ਆਹ ਵਾਲੇ ਸੂਟ ਨੇ ਜਿਹੜੇ, ਇਹ ਆਪਾਂ ਕੈਮਰਿਕ ਕਾਟਨ ਦੇ ਉੱਪਰ ਰੈਡੀ ਕੀਤੇ ਆ। ਇਹ ਇਹਦਾ ਹੈਗਾ ਗਾ ਘੇਰਾ ਬਣਿਆ ਹੋਇਆ, ਘੇਰਾ ਇਹਦਾ ਹੈਗਾ ਗਾ 24 ਇੰਚ ਹੈ ਨਾ, 24 ਇੰਚ ਘੇਰਾ ਰੈਡੀ ਹੋਇਆ ਵਾ ਤੇ ਨਾਲ ਹੀ ਇਹਦੇ ਬਾਜੂ ਤੇ ਵਰਕ ਹੈਗਾ। ਆਹ ਵਾਲੇ ਦਾ ਬਾਜੂ ਤੇ ਵਰਕ ਆ। ਇਹ ਹੈਗਾ ਗਾ ਲਾਈਟ ਜਿਹਾ ਗ੍ਰੀਨ ਸ਼ੇਡ ਦਾ ਸੂਟ ਹੈਗਾ ਕੈਮਰਿਕ ਕਾਟਨ ਦੇ। ਤੇ ਇਸ ਤਰ੍ਹਾਂ ਹੀ ਇੱਕ ਇਹਦੇ ਤੇ ਆਪਾਂ ਚੈੱਕ ਤੇ ਰੈਡੀ ਕੀਤਾ ਗਾ, ਇੱਕ ਆਪਾਂ ਇਹ ਚੈੱਕ ਸਟੱਫ ਦੇ ਉੱਪਰ ਰੈਡੀ ਕੀਤਾ। ਇਹ ਸੂਟ ਵੀ ਤੁਸੀਂ ਵੇਖ ਸਕਦੇ ਹੋ ਲਾਈਟ ਜਿਹਾ ਬਿਲਕੁਲ, ਜਿਵੇਂ ਕਹਿ ਦਿੰਦੇ ਆਪਾਂ ਹੋਰ ਹੀ ਲਾਈਟ ਜਿਹਾ ਸ਼ੇਡ ਆ ਤੇ ਉਹਦੇ ਉੱਤੇ ਆਪਾਂ ਦਿੱਤਾ ਗਾ dark purple thread work. Dark ਦਾ ਤੇ ਲਾਈਟ ਦਾ ਕੰਬੀਨੇਸ਼ਨ ਬਣਾਇਆ ਹੈਗਾ। ਬਹੁਤ ਸੋਹਣਾ ਸੂਟ ਇਹ ਵੀ ਰੈਡੀ ਹੋਇਆ ਵਾ। ਇਸ ਤਰ੍ਹਾਂ ਦਾ ਤੁਸੀਂ ਵੀ ਕੋਈ ਵੀ ਸੂਟ ਸਾਥੋਂ ਵਰਕ ਕਰਵਾ ਕੇ ਤਿਆਰ ਕਰਵਾ ਸਕਦੇ ਹੋਗੇ, ਹੈ ਨਾ। ਚਾਹੇ ਤੁਸੀਂ ਆਪਣਾ ਖੁਦ ਦਾ ਸਟੱਫ ਦੇ ਦਿਓ, ਚਾਹੇ ਸਾਡੇ ਕੋਲੋਂ ਲੈ ਕੇ ਵੀ ਤੁਸੀਂ ਕਰਵਾ ਸਕਦੇ ਹੋਗੇ। ਇੱਕ ਜੀ ਆਪਾਂ ਇਹ ਸ਼ਿੰਦੀ ਬੂਟੀ ਦੇ ਸੂਟ ਰੈਡੀ ਕੀਤੇ ਨੇਗੇ। ਇਹ ਹੈਗਾ ਆਪਣਾ ਵਾਈਟ ਕਲਰ, ਵਾਈਟ ਕਲਰ ਦੇ ਉੱਪਰ ਸ਼ਿੰਦੀ ਬੂਟੀ ਦਾ ਵਰਕ ਹੋਇਆ ਹੋਇਆ ਹੈਗਾ। ਚੈੱਕ ਕਰ ਸਕਦੇ ਹੋ ਤੁਸੀਂ ਇਹਨੂੰ ਵੀ, ਬਹੁਤ ਸੋਹਣਾ ਸੂਟ ਹੈ ਵੀ। ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਡਿਜ਼ਾਈਨ ਨੇਗੇ ਜਿਹੜੇ ਤੁਸੀਂ ਸਾਥੋਂ ਰੈਡੀ ਕਰਵਾ ਸਕਦੇ ਹੋ ਨਾ। ਆਪਣੀ ਪਸੰਦ ਦਾ ਕੋਈ ਵੀ ਡਿਜ਼ਾਈਨ ਦੇ ਕੇ ਸਾਥੋਂ ਤੁਸੀਂ ਆਪਣੇ ਅਕੋਰਡਿੰਗ ਕਲਰ ਕੰਬੀਨੇਸ਼ਨ ਵਗੈਰਾ ਕਰਵਾ ਸਕਦੇ ਹੋਗੇ।
ਹਰ ਇੱਕ ਦੀ ਆਪੋ ਆਪਣੀ ਪਸੰਦ ਹੁੰਦੀ ਹੈ। ਕਈ ਵਾਰ ਕਸਟਮਰ ਕਹਿੰਦਾ ਹੁੰਦਾ ਸਾਨੂੰ ਆਪਣੀ ਪਸੰਦ ਦਾ ਕਲਰ ਚਾਹੀਦਾ ਗਾ, ਸੂਟ ਦਾ ਕਲਰ ਚਾਹੀਦਾ ਨਾ, ਤੁਸੀਂ ਉਸ ਤਰ੍ਹਾਂ ਵੀ ਕੋਈ ਵੀ ਕਰਵਾ ਸਕਦੇ ਹੋਗੇ। ਇਹ ਸੂਟ ਵੀ ਬਰਬਰੀ ਕਾਟਨ ਦੇ ਉੱਪਰ ਰੈਡੀ ਹੋਇਆ ਵਾ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਹੈਗਾ। ਆ ਇਹਦੀ ਫਰੰਟ ਆ ਗਿਆ ਤੇ ਆਹ ਵਾਲੀ ਇਹਦੀ ਬਾਜੂ ਆ ਗਈ। ਇਸ ਤਰ੍ਹਾਂ ਦਾ ਹੀ ਇੱਕ ਸੂਟ ਆਪਾਂ ਹੋਰ ਸੂਟ ਦਾ ਫਰੇਮ ਲਗਾਉਣਾ ਗਾ, ਜਿਵੇਂ ਨਾ ਮੰਨ ਲਓ ਵੀ ਇਹਦੇ ਆਪਾਂ ਫਰੰਟ ਬਣਾਇਆ ਹੋਇਆ, ਘੇਰਾ ਬਣਾਇਆ ਹੋਇਆ ਹੈਗਾ ਤੇ।